ਦੇਖੋ ਜੀ, ਡੈੱਡ ਬੋਡੀ ਪਈ ਆ ਇੱਥੇ, ਚਾਹੇ ਐਮਐਲਏ ਦੇ ਘਰੇ ਪਈ ਰਵੇ, ਚਾਹੇ ਸਾਡੀ ਬੀਜੇਪੀ ਦੇ ਵਿੱਚ ਪਈ।
ਇਸ ਟਾਈਮ ਇਹ ਸਰਦਾਰ ਜੀ ਤੁਸੀਂ ਨਹੀਂ ਫੈਸਲਾ ਕਰਨਾ, ਇਹ ਪਰਿਵਾਰ ਵਾਲਿਆਂ ਨੇ ਫੈਸਲਾ ਕਰਨਾ।
ਨਹੀਂ, ਅਸੀਂ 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 ਉਹਨਾਂ ਦੇ ਘਰ ਦੇ ਪਰਿਵਾਰ ਹੀ ਨਹੀਂ ਹੈਗੇ।
ਤੁਸੀਂ, ਮੈਂ ਤਾਂ ਤੁਹਾਨੂੰ ਸਲਾਹ ਦੀ ਕਹਿ ਰਿਹਾ।
ਅਸੀਂ ਫੈਸਲਾ ਕਰ ਲਿਆ, ਸਸਕਾਰ ਉਦੋਂ ਕਰਾਂਗੇ ਜਦੋਂ ਤੱਕ ਫੜੇ ਜਾਣ। ਨਹੀਂ, ਉਹਨਾਂ ਚਿਰ ਇੱਥੇ।
ਕੋਈ ਗੱਲ ਕੋਈ ਗੱਲ ਨਹੀਂ, ਇਹ ਕੋਈ ਤੁਹਾਡੇ ਨਾਲ ਕੋਈ ਸਹਿਮਤ ਨਹੀਂ ਹੈਗਾ।
ਠੀਕ ਹੈ ਜੀ, ਸਸਕਾਰ ਨਹੀਂ ਕਰਨਾ ਜੀ।
ਤੁਸੀਂ ਮੇਰੇ ਨਾਲ ਕਨਫਰੰਟ ਮੇਰੇ ਨਾਲ ਕਨਫਰੰਟੇਸ਼ਨ ਚ ਨਾ ਪਓ।
ਮੇਰੇ ਨਾਲ ਸਾਰੇ ਘਰ ਦੇ ਸਹਿਮਤ ਆ।
ਆਪਾਂ ਕੰਮ, ਮਤਲਬ ਜੇ ਮੈਨੂੰ ਕੰਮ ਲੱਗ ਰਿਹਾ, ਮੈਂ ਬੈਠਾ ਇੱਥੇ, ਫਿਰ ਠੀਕ ਹੈ, ਫਿਰ ਫੜੂਗਾ ਕੌਣ?
ਸਰ ਸਰ ਤੁਸੀਂ ਆਪਣਾ ਕੰਮ ਕਰੋ, ਅਸੀਂ ਅਸੀਂ ਆਪ ਦਾ ਲੈ ਕੇ ਬੈਠੇ ਹਾਂ।
ਜੇ ਤੁਸੀਂ ਮੈਨੂੰ ਇੱਥੇ ਕੰਮ ਲਾਈ ਰੱਖੋਗੇ,
ਤੁਸੀਂ ਆਪਣਾ ਕੰਮ ਕਰੋ, ਅਸੀਂ ਲੈ ਕੇ ਬੈਠੇ
ਅਸੀਂ ਕਿਉਂ ਕੰਮ ਕਰਾਂਗੇ? ਅਸੀਂ ਕੰਮ ਕਿਵੇਂ ਕਰ ਸਕਦੇ ਹਾਂ ਜੋ ਇੱਥੇ ਇੱਥੇ ਧਰਨਾ ਲਾਈ ਬੈਠੇ ਹੋ?
ਹਾਂ। ਬਈ ਤੁਸੀਂ ਸਹਿਮਤ ਆ?
ਕਿ ਨਹੀਂ ਸਹਿਮਤ ਹੈਗਾ ਕੋਈ ਤੁਹਾਡੇ ਨਾਲ, ਨਹੀਂ ਸਹਿਮਤ ਹੈਗਾ ਗੱਲ।
ਦੱਸੋ, ਸਹਿਮਤ ਆ
ਅਸੀਂ ਸਾਨੂੰ ਫੜਨ ਦਾ ਟਾਈਮ ਦਿਓਗੇ ਤਾਂ ਹੀ ਫੜਾਂਗੇ ਅਸੀਂ।
ਤੁਸੀਂ? ਫੜੋ ਨਾ, ਉਹੀ ਕਹਿੰਦੇ ਤੁਸੀਂ।
ਹਾਂ, ਫੜਾਂਗੇ। ਜੇ ਤੁਸੀਂ ਆਹ ਆਹ ਕੰਡੀਸ਼ਨਲ ਆਉਂਗੇ ਫਿਰ ਇਹ ਨਹੀਂ ਹੋਣਾ। ਫਿਰ ਮੇਰੀ ਗੱਲ ਸੁਣ ਲਓ, ਫਿਰ ਫਿਰ ਮੈਂ ਪਾਸੇ ਹੋ ਜਾਣਾ, ਤੁਸੀਂ ਪੁਲਿਸ ਹੋਰ ਹੀ ਬੁਲਾ ਲਓ ਕੋਈ, ਫਿਰ ਹੋਰ ਪੁਲਿਸ ਆ ਕੇ ਫੜੂਗੀ ਉਹਨਾਂ ਨੂੰ। ਇਹ ਥੋੜੀ ਨਾ, ਜਿਹੜਾ ਮੇਰਾ ਕੰਮ ਹੈ ਮੈਂ ਕਰਨਾ ਹੈ, ਮੈਨੂੰ ਆਪਦਾ ਤਰੀਕਾ ਪਤਾ ਕਿਵੇਂ ਹੈ। ਇਹ ਇਕੱਲਾ ਇੱਕ ਪਿੰਡ ਨਹੀਂ ਹੈਗਾ, ਮੈਂ ਅਠਵੰਜਾ ਪਿੰਡਾਂ ਦਾ ਜ਼ਿੰਮੇਵਾਰੀ ਹੈ ਮੇਰੀ, ਠੀਕ ਹੈ। ਇਲੈਕਸ਼ਨ ਹੈਗੀ ਹੈ, ਮੈਂ ਤਾਂ ਤੁਹਾਡੇ ਤੋਂ ਟਾਈਮ ਥੋੜਾ ਜ਼ਿਆਦਾ ਮੰਗ ਰਿਹਾ, ਨਹੀਂ ਇਹਦੇ ਲਈ ਵੱਧ ਤੋਂ ਵੱਧ ਵੀ ਦੋ ਦਿਨ ਲੱਗਣੇ ਸੀ ਮੈਨੂੰ। ਇਲੈਕਸ਼ਨ ਦਾ ਟਾਈਮ ਹੈ ਅੱਜ ਦਾ, ਕੱਲ ਦਾ ਸਾਰਾ ਦਿਨ, ਅੱਜ ਦਾ ਸਾਰਾ ਦਿਨ ਮੇਰਾ ਉਧਰ ਧਿਆਨ ਰਹਿਣਾ। ਗੱਲ ਸਮਝਿਆ ਕਰੋ, ਨਾ ਕਿ ਪੰਗੇ ਪਾਇਆ ਕਰੋ ਪੁਲਿਸ ਲਈ। ਪੁਲਿਸ ਦਾ ਸਾਥ ਦੇਈਦਾ ਹੁੰਦਾ ਤਾਂ ਕਿ ਤੁਹਾਨੂੰ ਵੀ ਜਦੋਂ ਲੋੜ ਪਵੇ ਅਸੀਂ ਖੜੇ ਹੀ ਹਾਂ ਤੁਹਾਡੇ ਨਾਲ। ਐਸਐਚਓ ਇੱਥੇ ਹੀ ਹੈ ਜੀ, ਉਹਦੀ ਡਿਊਟੀ ਲਾਈ ਹੋਈ ਹੈ, ਸਾਰੇ ਘਰੇ ਫਿਰਿਆ, ਲੇਡੀਜ਼ ਚੱਕ ਲਈਆਂ ਨੇ ਅਸੀਂ, ਤੁਹਾਨੂੰ ਮੈਂ ਦੱਸਦਾ, ਥਾਣੇ ਦੀ ਮਾਂ ਚੱਕ ਲਈ ਹੈ, ਹੋਰ ਜਿਹੜੇ ਹੈਗੇ ਨੇ ਦੋ ਲੇਡੀਜ਼ ਹੋਰ ਹੈਗੀਆਂ ਨੇ, ਤਿੰਨ ਲੇਡੀਜ਼ ਫੜ ਲਈਆਂ ਨੇ ਅਸੀਂ। ਰਿਸ਼ਤੇਦਾਰੀ ਪਤਾ ਕਰਕੇ ਰੇਡ ਸ਼ੁਰੂ ਕਰਾ ਦਿੰਦੇ ਹਾਂ ਅਸੀਂ। ਪਰ ਇਲੈਕਸ਼ਨ ਕਰਕੇ ਮੈਂ ਤੁਹਾਨੂੰ ਕਹਿ ਰਿਹਾ, ਠਰਮੇ ਨਾਲ ਚੱਲਿਓ, ਕੋਈ ਕਾਹਲੀ ਚ ਇਹੋ ਜਿਹਾ ਫੈਸਲਾ ਨਾ ਲਿਓ ਜਿਸ 'ਚ ਆਪਾਂ ਕਨਫਰੰਟੇਸ਼ਨ 'ਚ ਆ ਜਾਈਏ। ਆਪਾਂ ਇੱਕੇ ਪੇਜ ਤੇ ਰਹਿਣੇ ਚਾਹੀਦੇ ਆ ਤਾਂ ਕਿ ਤੁਹਾਨੂੰ ਸਾਨੂੰ ਤੁਹਾਡਾ ਸਹਿਯੋਗ ਮਿਲੇ। ਜੇ ਆਪਾਂ ਇੱਕ ਦੂਜੇ ਦੇ ਉਲਟੀ ਹੋ ਗਏ ਫਿਰ ਕੰਮ ਕਿਵੇਂ ਕਰਾਂਗੇ ਆਪਾਂ? ਫਿਰ ਤਾਂ ਸਾਡੇ ਤੇ ਪ੍ਰੈਸ਼ਰ ਤਾਂ ਆਹੀ ਬਣਿਆ ਰਹਿੰਦਾ ਵੀ ਸੰਸਕਾਰ ਨਹੀਂ ਹੋਇਆ ਜੀ, ਆਪਾਂ ਕਿਵੇਂ ਆਪਾਂ ਹੋਰ ਕੰਮ ਕਰ ਸਕਦੇ। ਉਤੋਂ ਸਾਡੇ ਅਫਸਰ ਪ੍ਰੈਸ਼ਰ ਪਾਉਣਗੇ। ਫਿਰ ਗੱਲ ਨੂੰ ਸਮਝੀਦਾ ਹੁੰਦਾ, ਸਹੀ ਫੈਸਲੇ ਲਈਦੇ ਹੁੰਦੇ ਨੇ। ਅਸੀਂ ਤੁਹਾਡੇ ਨਾਲ ਆ, ਮਤਲਬ ਇਹ ਨਾ ਸਮਝਿਓ ਵੀ ਅਸੀਂ ਟਿੱਕੇ ਬਹਿ ਜਾਂਗੇ ਜਿੰਨੀ ਦੇਰ ਉਹ ਫੜੇ ਨਹੀਂ। ਠੀਕ ਹੈ।
ਨਹੀਂ ਬਈ, ਇਹ ਮਤਲਬ ਇੰਨਾ ਅੱਜ ਅੱਜ ਕਾਂਡ ਹੋਇਆ ਬਈ, ਹੁੰਦਾ ਹੀ ਨਹੀਂ ਸੀਗਾ ਇਹ ਜੇ ਪੰਚਾਇਤ ਸਾਡੀ ਉਹ ਗੱਲ ਕਰਦੀ ਬਈ। ਉਹ ਜਿਹੜਾ ਮੰਨ ਕੇ ਚੱਲ ਮਗਰੋਂ ਦਸ ਦੇ ਲੋਕਾਂ ਦੇ ਭੰਨ ਕੇ ਗਏ, ਹੁੰਦਾ ਹੀ ਨਹੀਂ ਸੀ। ਨਹੀਂ ਨਹੀਂ, ਹਾਂ, ਇਹ ਪੰਚਾਇਤ ਪੰਚਾਇਤ ਨੇ ਫੋਨ ਹੀ ਨਹੀਂ ਮਾਰਿਆ ਕਿਸੇ ਨੂੰ, ਪੁਲਿਸ ਵਾਲਿਆਂ ਨੂੰ। ਲੈ।
ਇਹ ਜੀ ਬਹੁਤ ਮੰਦਭਾਗੀ ਘਟਨਾ ਹੋਈ ਆ ਜੋ ਹੋਇਆ। ਇੰਨਾ ਕੁਛ ਅਸੀਂ ਕਦੇ ਜ਼ਿੰਦਗੀ 'ਚ ਨਹੀਂ ਆਪਦੀ 'ਚ ਦੇਖਿਆ ਸੀ। ਮੇਰੀ ਤੇਤੀ ਚੌਂਤੀ ਸਾਲ ਦੀ ਉਮਰ ਹੋਣ ਵਾਲੀ ਹੈ ਤੇ ਜੋ ਕੁਛ ਹੋਇਆ, ਦੇਖੋ, ਇਸ ਪਿੰਡ ਦੇ ਹੋਣ ਦੇ ਬਾਵਜੂਦ, ਇੱਥੋਂ ਦੇ ਪਿੰਡ ਦੇ ਐਮਐਲਏ ਹੋਣ ਦੇ ਬਾਵਜੂਦ ਇੰਨਾ ਕੁਛ ਸਾਡੇ ਸੁਖਾਨੰਦ ਦੇ ਵਿੱਚ ਹੋ ਜਾਣਾ ਬਹੁਤ ਮੰਦਭਾਗੀ ਘਟਨਾ ਹੈ।
ਦਹਿਸ਼ਤ ਪਈ ਹੈ ਪੂਰੇ ਪਿੰਡ 'ਚ?
ਬਹੁਤ ਜ਼ਿਆਦਾ ਦਹਿਸ਼ਤ ਪਈ ਹੈ ਜੀ ਲੋਕਾਂ ਵਿੱਚ, ਇੱਕ ਇੱਕ ਡਰ ਦਾ ਮਾਹੌਲ ਪੈਦਾ ਹੋਇਆ ਵਾ ਜੀ ਵੀ ਲੋਕ ਦੱਸੋ ਘਰਾਂ ਤੋਂ ਬਾਹਰ ਕਿਸ ਵੇਸ ਤੇ ਆਉਣਗੇ।
ਲੋਕਾਂ ਨੇ ਜੀ ਘਰਾਂ ਦੇ ਛੱਤਾਂ ਤੇ ਚੜ੍ਹ ਚੜ੍ਹ ਕੇ ਆਪਣੀ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ।
ਹੂੰ।
ਬਾਈ ਲਾਈਟ ਵੀ ਬੰਦ ਕੀਤੀ ਉਹਨਾਂ ਨੇ।
ਟ੍ਰਾਂਸਫਾਰਮਰ ਸਾਰੇ ਟ੍ਰਾਂਸਫਾਰਮਰ ਦੇ ਉੱਪਰ ਸਿੱਟਿਆ ਉਹਨਾਂ ਨੇ ਜੀ ਕੁਝ।
ਡੇਢ ਘੰਟਾ ਲਾਈਟ ਕੱਟੀ ਰੱਖੀ ਵੀ ਇੰਨਾ ਜੇ ਐਮਐਲਏ ਦੇ ਪਿੰਡ ਹੀ ਆਹ ਕੁਛ ਹੁੰਦਾ ਤੇ ਫਿਰ ਬਾ- ਬਾਕੀ ਪਿੰਡ ਕਿੱਧਰ ਜਾਣਗੇ? ਤੁਸੀਂ ਆਪ ਸਿਆਣੇ। ਜੇ ਐਮਐਲਏ ਦੇ ਪਿੰਡ ਨਹੀਂ ਡਰ ਤੇ ਪਰ ਪਾਸੇ ਅਸੀਂ ਤਾਂ ਫਿਰ ਕੁਛ ਵੀ ਨਹੀਂ ਬਾਈ, ਦੂਜੇ ਪਿੰਡਾਂ ਵਾਲੇ ਤਾਂ ਇਹ ਤਾਂ ਸਾਰੇ ਏਰੀਏ ਲਈ ਮਾੜੀ ਗੱਲ ਆ। ਜ਼ਰੂਰ ਇਹ ਫੁੱਲ ਧਿਆਨ ਦੇਣਾ ਚਾਹੀਦਾ ਸਰਕਾਰ ਨੂੰ।
ਐਮਐਲਏ ਦੇ ਏਰੀਏ 'ਚ ਐਡੀ ਦਹਿਸ਼ਤ ਹੋਣੀ ਪਿੰਡ ਦੇ ਵਿੱਚ, ਠੀਕ ਹੈ, ਪਿੰਡ ਦੇ ਵਿੱਚ ਉਹ ਵੀ ਇੱਕ ਐਮਐਲਏ ਦੇ ਜਿਹੜੇ ਗਨਮੈਨ ਚਾਰ ਪੰਜ ਘਰ ਵਿੱਚ ਹੁੰਦੇ, ਇਹਦਾ ਵੀ ਤਾਂ ਡਰ ਹੋਣਾ ਚਾਹੀਦਾ ਕਿਸੇ ਨੂੰ।
ਪਿੰਡ 'ਚ।
ਲਾਗੇ ਦਸ ਕਿਲੋਮੀਟਰ ਤੇ ਥਾਣਾ ਸਮਾਲਸਰ ਆ ਗਿਆ, ਉਹਦਾ ਡਰ ਨਹੀਂ ਲੋਕਾਂ ਨੂੰ। ਫਿਰ ਆ ਕੇ ਯਾਰ ਇਹ ਡੇਢ ਘੰਟਾ ਲੜਾਈ ਹੋ ਜਾਣੀ। ਇੱਕ ਜੇ ਪਲਾਨ ਆਪਾਂ ਸਮਝੀਏ ਵੀ ਲੋਕਾਂ ਨੂੰ ਡਰ ਹੁੰਦਾ, ਉਹ ਚੀਜ਼ ਦਾ ਡਰ ਹੀ ਹੈ ਨਹੀਂ ਵੀ ਡੂਢ ਘੰਟਾ ਬੰਦੇ ਸਾਰਾ ਪਿੰਡ ਨੂੰ ਮੂਹਰੇ ਲਾ ਲੈਣਾ। ਪਰ ਮੈਂ ਪਿੰਡ ਵਾਲਿਆਂ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਵੀਹ ਵੀਹ ਪੱਚੀ ਪੱਚੀ ਤੀਹ ਤੀਹ ਕਿਲੋ ਭਾਰ ਹੁੰਦਾ ਜਿਹੜੇ ਲੜਨ ਆਉਂਦੇ ਆ। ਜੇ ਪਿੰਡ ਵਾਲਿਆਂ ਦੇ ਕੀ ਹੋ ਗਿਆ, ਜ਼ਮੀਰ ਮਰ ਗਈ ਯਾਰ, ਫੜ ਲਓ ਯਾਰ, ਵੀਹ ਬੰਦੇ ਤੀਹ ਆਏ ਆ, ਫੜ ਲਓ ਯਾਰ ਤੇ ਬੰਨ ਲਓ।
ਦੋ ਚਾਰਾਂ ਤਾਂ ਫੜਦੇ,
ਇੱਥੇ ਕਿੱਡੀ ਕੁ ਵੱਡੀ ਗੱਲ ਆ ਬਈ ਯਾਰ। ਅਸੀਂ ਮੰਨ ਲਓ ਤੁਰੇ ਫਿਰਦੇ ਵੀਰੇ, ਅਸੀਂ ਵੀ ਇਹ ਚੀਜ਼ ਕਰਕੇ ਪਹਿਲਾਂ ਆਏ ਆ। ਆ ਬਾਈ ਜਿਵੇਂ ਆਏ ਹੁਣ ਇਹਨਾਂ ਨਾਲ ਆਏ, ਜੇ ਦੁੱਖ ਕਰਕੇ ਇੱਥੇ ਆਏ ਨਾ, ਹਰੇਕ ਪਿੰਡ ਦੇ ਵਿੱਚ ਦੋ ਚਾਰ ਬੰਦੇ ਆਉਂਦੇ, ਮਾਰ ਕੇ ਉੱਠ ਜਾਂਦੇ ਆ, ਠੀਕ ਆ। ਪਰ ਇੰਨਾ ਤਾਂ ਸਾਡੇ 'ਚ ਜ਼ਮੀਰ ਜਾਗਦੀ ਆ ਨਾ ਵੀ ਸਾਰੇ ਪਿੰਡ ਮੂਹਰੇ ਜਾਂ ਆਹ ਬਾਹਰਲੇ ਪਿੰਡ ਦੇ ਜਿਨ੍ਹਾਂ ਨੂੰ
ਤੁਹਾਡੇ
ਸੜਕ ਤੇ ਆ ਉੱਤੇ ਹੀ।
ਤੁਹਾਡਾ ਕੀ ਕਸੂਰ ਸੀ?
ਮੇਰੇ ਕੋਈ ਕਸੂਰ ਨਹੀਂ, ਮੈਂ ਬਾਹਰ ਖੋਲ ਕੇ
ਰੌਲਾ ਪਾਈ ਜਾਂਦੇ।
ਅੱਛਾ, ਤਾਂ ਤੁਹਾਡੇ ਮਾਰ ਗਏ?
ਮਾਰ ਗਿਆ ਵੇ ਇਹ ਤਾਂ ਮੇਰੇ ਪੁੱਤ
ਇੱਕ ਤੁਹਾਡੇ ਮਾਰਿਆ ਹੈ।
ਮਾਰੀ ਮੈਂ ਬਾਬਾ ਪੱਕੇ ਥਾਂ ਡੱਗ ਪੈਂਦਾ, ਮੈਂ ਖਤਮ ਸੀ
ਤੁਹਾਡਾ ਟੁੱਟਿਆ ਕੁਛ ਜਾਂ ਫ੍ਰੈਕਚਰ ਹੋਇਆ?
ਟੁੱਟ ਗਿਆ ਪੁੱਤ।
ਤੂੰ ਛੁੱਟੀ ਇੰਨੀ ਛੇਤੀ ਕਿਵੇਂ ਦਿੱਤੀ?
ਛੁੱਟੀ ਨਹੀਂ, ਪੈਸੇ ਮੰਗੇ ਕਿ ਪੈਸੇ ਪੈਸੇ ਕਿੱਥੇ ਦੇ ਉੱਥੇ ਪੈਸੇ ਮੰਗਦੇ।
ਭੇਜਤਾ ਜੀ ਉੱਥੋਂ ਉਹਨਾਂ ਨੇ।
ਉੱਥੇ ਐਡਮਿਟ ਹੀ ਨਹੀਂ ਕੀਤੀ।
ਸਰਕਾਰੀ ਹਸਪਤਾਲ 'ਚ? ਅੱਛਾ ਜੀ।
ਐਡਮਿਟ ਨਹੀਂ ਕੀਤਾ ਜੀ ਉੱਥੇ ਬਠਿੰਡੇ, ਮੋਗੇ ਜ਼ਿਲ੍ਹੇ ਦੇ ਬੰਦੇ ਜੀ ਬਠਿੰਡੇ ਤੁਸੀਂ ਰੈਫਰ ਕਰੀ ਜਾਂਦੇ ਆਗੇ, ਕਿਵੇਂ ਐਡਮਿਟ ਕਰਨਗੇ ਜੀ ਉਹ?
ਹਾਂ।
ਸੁਖਾਨਾ ਮੋਗੇ ਜ਼ਿਲ੍ਹੇ ਚ ਆਉਂਦਾ ਨਾ ਜੀ, ਤੁਸੀਂ ਬਠਿੰਡੇ ਨੂੰ ਰੈਫਰ ਕਰੀ ਜਾਂਦੇ ਹੋ, ਕਿਵੇਂ ਐਡਮਿਟ ਕਰਨਗੇ ਜੀ ਮੋਗੇ ਜ਼ਿਲ੍ਹੇ?
ਇਹਨਾਂ ਨੂੰ ਐਡਮਿਟ ਨਹੀਂ ਕੀਤਾ ਵਿਚਾਰਿਆਂ ਨੂੰ।
ਐਡਮਿਟ ਨਹੀਂ ਕੀਤਾ ਜੀ ਇਹਨਾਂ ਨੂੰ।
ਅੱਛਾ, ਇਹ ਫਿਰ ਪ੍ਰਾਈਵੇਟ ਇਲਾਜ ਕਰਾਇਆ ਪ੍ਰਾਈਵੇਟ?
ਨਹੀਂ, ਕੁਛ ਨਹੀਂ ਕਰਾਇਆ ਹੁਣ।
ਅੱਛਾ।
ਤੁਸੀਂ ਦਿਹਾੜੀਦਾਰ?
ਹਾਂ, ਦਿਹਾੜੀ ਕਰਦੇ ਬਾਈ।
ਨਰੇਗਾ 'ਚ ਕੰਮ ਕਰਦੇ ਹੋ, ਤੁਹਾਡਾ ਤਾਂ ਇਹ ਵੀ ਨੁਕਸਾਨ ਹੋ ਗਿਆ ਹੈ।
ਕੀ ਇਫੈਕਟ ਪਊਗਾ ਅ, ਜਿਹੜਾ ਇਲੈਕਸ਼ਨ ਆਉਣਾ ਕੱਲ ਨੂੰ?
ਹਾਂਜੀ, ਲੱਗਦਾ ਤਾਂ ਹੈ, ਦੇਖੋ ਜੀ, ਪੈਣਾ ਚਾਹੀਦਾ। ਦੇਖੋ ਕਿੰਨਾ ਜ਼ਿਆਦਾ ਕੁਝ ਹੋਇਆ, ਜੋ ਕੁਝ ਹੋਇਆ। ਦੇਖੋ ਇਹ ਵਿਚਾਰੀ ਇਹ ਹਨ ਮਾਤਾ, ਮਾੜੇ ਮਾੜੇ ਬੰਦੇ ਦੀ ਕੌਣ ਸੁਣਦਾ ਜੀ? ਹਸਪੀਟਲ ਵਾਲਿਆਂ ਨੇ ਦਾਖਲ ਤੱਕ ਨਹੀਂ ਕਰੀ ਜੀ ਗਈ ਹੈ। ਦੇਖੋ ਇਹ ਲੋਕ ਜਾਣ ਕਿੱਥੇ, ਇਹਨਾਂ ਦਾ ਵਾਲੀ ਵਾਰਸ ਕੌਣ ਹੈ?
ਤੁਸੀਂ
ਜਿਨ੍ਹਾਂ ਨੂੰ ਲੋਕ ਚਾਹੁੰਦੇ ਆ।
ਜਿਹੜੀ ਪੁਲਿਸ
ਰਾਤ ਕੋਈ ਨਹੀਂ ਗਿਆ, ਦਾਖਲ ਕਰਾ ਕੇ ਭੱਜਿਆ ਹੀ ਸਾਰੇ।
ਅੱਛਾ ਜੀ।
ਹਾਂ।
ਕੋਈ ਨਹੀਂ।
ਦੇਖੋ ਪਿੰਡ ਦਾ
ਪਹਿਲੀ ਤਾਂ ਗੱਲ ਅਸੀਂ ਇਹ ਚੋਣਾਂ ਦਾ ਬਾਈਕਾਟ ਹੀ ਕਰਨਾ ਚਾਹੁੰਦੇ ਆਂਗੇ। ਚੋਣਾਂ ਤੋਂ ਇੱਕ ਮਿੰਟ ਪਹਿਲਾਂ ਇੰਨੀ ਗੱਲ ਹੋ ਗਈ, ਚੋਣਾਂ ਹੁੰਦਾ ਕੀ ਕੁਝ ਹੋਊਗਾ ਜੀ?
ਬਾਈ ਸਾਰੇ ਸਾਰੇ ਪੰਜਾਬ 'ਚ ਹੀ ਇਹ ਕੁਛ ਹੋ ਰਿਹਾ, ਕਿਉਂ ਤਾਂ ਐਮਐਲਏ ਦੇ ਪਿੰਡ ਨੂੰ ਅੱਗ ਪੈ ਗਈ।
ਅਸੀਂ ਇਹ ਚੋਣਾਂ ਦਾ ਬਾਈਕਾਟ
ਇਹ ਇਹ ਗੱਲ ਸੋਚਣ ਵਾਲੀ ਆ।
ਚੋਣਾਂ ਦਾ ਚਾਹੁੰਦੇ ਜੀ, ਜਿੰਨਾ ਟਾਈਮ ਸਾਨੂੰ ਇਨਸਾਫ ਨਹੀਂ ਮਿਲਦਾ, ਅਸੀਂ ਬਾਈਕਾਟ ਕਰਨਾ ਚਾਹੁੰਦੇ ਚੋਣਾਂ ਦਾ।
ਕੀ ਮੰਨਦੇ ਹੋ?
ਯਾਰ ਐਮਐਲਏ ਦੇ ਪਿੰਡ ਨਹੀਂ ਡਰ ਤੇ ਪਾਸੇ ਦਾ ਫਿਰ ਕੁਝ ਵੀ ਨਹੀਂ ਬਈ ਯਾਰ।
ਸ਼੍ਰੋਮਣੀ ਅਕਾਲੀ ਦਲ ਵੱਲੋਂ ਅਸੀਂ ਇਹਨਾਂ ਨੂੰ ਕਾਲ ਕੀਤੀ, ਫਿਰ ਜੈਲਦਾਰ ਬਲਜਿੰਦਰ ਸਿੰਘ ਜੀ ਨੂੰ ਕਾਲ ਕੀਤੀ, ਫਿਰ ਪੁਲਿਸ ਨੂੰ ਬੁਲਾਇਆ।
ਦੂਜੇ ਪਿੰਡਾਂ ਵਾਲੇ ਕਿੱਧਰ ਜਾਣ?
ਅਸੀਂ ਤਾਂ ਰੋਡ ਤੋਂ ਭੱਜ ਕੇ ਦੂਸਰੀ ਸਾਈਡ ਗਏ ਗਾ ਜੀ।
ਵਿਚਾਰਾ ਦਿਹਾੜੀ ਵਾਲਾ।
ਇੰਨਾ
ਪੰਜਾਹ ਵੜ ਕੇ ਜਾਂਦੇ ਨੇ, ਇਹਦਾ ਲੋਕਾਂ ਨੇ ਨਾ ਅੰਦਰ ਹੀ ਵੜ ਕੇ, ਦੂਜੇ ਦੇ ਘਰੇ ਵੜ ਕੇ ਜਾਨਾਂ ਬਚਾਈਆਂ, ਬਹੁਤ ਬੁਰਾ ਹਾਲ ਹੋ ਇਹੋ ਜਿਹਾ ਆ ਵੇਖੋ ਜੀ ਵੇਖੋ, ਸਰਕਾਰ ਐਂ ਤਾਂ ਲੱਗਦਾ ਵੀ ਸਰਕਾਰ ਹੈ ਹੀ ਨਹੀਂ ਯਾਰ, ਐਂ ਲੱਗਦਾ ਵੀ ਸਰਕਾਰ ਨਾਂ ਦੀ ਕੋਈ ਚੀਜ਼ ਹੀ ਹੈ ਨਹੀਂ ਯਾਰ।
ਵਿਧਾਇਕ ਦੇ ਵਿਧਾਇਕ ਦੇ ਪਿੰਡ 'ਚ ਹੀ ਇਹ ਹਾਲ ਹੋਇਆ।
ਐਡੀ ਗੁੰਡਾਗਰਦੀ ਹੋਈ ਅਸੀਂ ਜ਼ਿੰਦਗੀ ਦੇ ਵਿੱਚ ਸੱਠ ਪੈਂਹਠ ਸਾਲ ਦੀ ਜ਼ਿੰਦਗੀ 'ਚ ਆਪਾਂ ਪਹਿਲੀ ਵਾਰ ਆਹ ਕੰਮ ਕੁੜੀ ਆ ਬਾਈ ਯਾਰ, ਐਡਾ ਕੰਮ ਵੀ ਘਰੀਂ ਆ ਕੇ ਬੰਦਿਆਂ ਨੂੰ ਯਾਰ ਵੱਢ ਦੇਣਾ ਕਰ ਦੇਣਾ ਯਾਰ, ਕੁੜੀ ਆ ਬਾ ਕਿੱਥੇ ਯਾਰ ਸਾਡੀ ਮਤਲਬ ਸਰਕਾਰਾਂ ਕਿੱਥੇ ਸੁੱਤੀਆਂ ਪਈਆਂ ਯਾਰ, ਕਦੋਂ ਜਾਗਣਗੀਆਂ ਇਹ? ਉਹ ਅਸੀਂ ਕਹਿੰਦੇ ਵੀ ਅਸੀਂ ਚੰਦ ਤੇ ਜਾ ਵੜੇ ਸੀ, ਕਿੱਥੇ ਪਹੁੰਚ ਗਏ, ਪਰ ਆ ਸਾਡੇ ਆ ਸਾਡੇ ਹਾਲਾਤ ਕੀ ਹੋਈ ਜਾਂਦੇ ਆ? ਸਰਕਾਰਾਂ ਕਹਿੰਦੀਆਂ ਵੀ ਨ- ਨਸ਼ਿਆਂ ਦੇ ਅਸੀਂ ਵਿਰੋਧ ਹਾਂ, ਅਸੀਂ ਨਸ਼ੇ ਨਸ਼ੇ ਇੰਨੇ ਚੱਲੀ ਜਾਂਦੇ ਆ, ਨਸ਼ਿਆਂ ਨੇ ਹੀ ਕੰਮ ਕਰਦੇ ਆ ਬਿਲਕੁਲ। ਸੋਫੀ ਬੰਦਾ ਕੋਈ ਨਹੀਂ ਕਰਦਾ ਕੰਮ ਆ। ਇਹ ਨਸ਼ੇ ਕਰ ਰਹੇ ਆ ਜੋ ਕੁਝ ਕਰ ਰਹੇ। ਇਹ ਜਦੋਂ ਨਸ਼ੇ ਕਰ ਲੈਂਦੇ ਆ, ਮੁੰਡਿਆਂ ਨੂੰ ਕੋਈ ਪਤਾ ਨਹੀਂ ਲੱਗਦਾ ਵੀ ਜਾਂ ਅਸੀਂ ਜ਼ਿੰਦਗੀ ਆਪਦੀ ਰੱਖਣੀ ਆ ਜਾਂ ਨਹੀਂ ਰੱਖਣੀ, ਉਹ ਲਾਪਰਵਾਹ ਹੋ ਜਾਂਦਾ। ਐਡਾ ਕੰਮ ਵੀ ਆਪਾਂ ਜ਼ਿੰਦਗੀ 'ਚ ਪਹਿਲੀ ਵਾਰ ਵੇਖਿਆ, ਐ- ਐਡਾ ਐਡਾ ਭੈੜਾ ਕੰਮ ਐਂ ਜੀ, ਬਿਲਕੁਲ ਲੱਗਦਾ ਵੀ ਸਰਕਾਰ ਨਾਂ ਦੀ ਕੋਈ ਚੀਜ਼ ਹੀ ਹੈ ਨਹੀਂ ਜੀ।
ਸਾਰਾ ਪਿੰਡ ਹੀ ਡਰਿਆ ਹੋਇਆ ਜੀ।
ਮੈਂ ਕਹਿੰਦਾ ਜੀ ਪਿੰਡ ਬ- ਬ- ਜਾਨਾਂ ਬਚਾਈਆਂ ਲੋਕਾਂ ਨੇ, ਪਤਾ ਨਹੀਂ। ਮੈਂ ਕਹਿੰਦਾ ਵੀ ਜੇ ਲੋਕ ਨਾ ਭੱਜਦੇ ਪੰਜਾਹ ਬੰਦੇ ਮਰਦੇ ਸੀ। ਜਿਹੜਾ ਹਾਲਾਤ ਸੀ ਇਸ ਤਰ੍ਹਾਂ ਪੰਜਾਹ ਬੰਦੇ ਵੱਢੇ ਜਾਂਦੇ ਸੀ ਤੇ ਦਸ ਬਾਰਾਂ ਬੰਦਿਆਂ ਦੇ ਤਾਂ ਸੱਟਾਂ ਵੱਜੀਆਂ ਆਹ ਤਿੰਨ ਚਾਰ ਤਾਂ ਇੱਥੇ ਫਿਰਦੇ ਵਿਚਾਰੇ।
ਸਾਡੀ ਤਾਂ ਇਹੀ ਬੇਨਤੀ ਆ ਜੀ, ਜਿਹੜੇ ਵਿਚਾਰੇ ਇਹਨਾਂ ਨਾਲ
ਨਾ ਨਾ ਜੀ, ਕੋਈ ਤਾਂ ਗੁੰਡਾਗਰਦੀ ਹੋ ਰਹੀ ਹੈ ਜੀ ਜਮਾ। ਹੁਣ ਹੁਣ ਸਾਡੇ ਮੁਲਾਜ਼ਮ ਸੀਗੇ ਕਿ ਗੇੜਾ ਮਾਰਦੇ, ਉਹਨਾਂ ਦਾ ਹੱਕ ਨਹੀਂ ਗੇੜਾ ਮਾਰਦਾ। ਇਹ ਗੇੜਾ ਮ- ਮਤਲਬ ਮਾਰਿਆ ਉਹਨਾਂ ਨੇ ਆ ਕੇ ਦੋ ਢਾਈ ਘੰਟੇ ਮਗਰੋਂ ਆ ਕੇ, ਪਹਿਲਾਂ ਹੱਕ ਸੀਗਾ ਮਾਰਨ ਦਾ ਤਾਂ ਹੱਕ ਹੀ। ਅੱਗੇ ਰੂਟਰ ਮਾਰਦੇ ਆ ਲੋਕ, ਆਪੇ ਆ ਕੇ ਘਰੋਂ ਘਰੋਂ ਚ ਵੜ ਜਾਂਦੇ। ਉਹ ਆਉਂਦੇ ਮੁਲਾਜ਼ਮ, ਉਦੋਂ ਤਾਂ ਲੋਕ ਮੰਨਦੇ ਆ ਇਸ ਚੀਜ਼ ਨੂੰ, ਡਰਦੇ ਲੋਕ। ਜੇ ਰੂਟਰ ਰਾਟਰ ਮਾਰਦੇ, ਅਗਲਾ ਕਹਿੰਦਾ ਆਪਾਂ ਕੇ ਪਾਸੇ ਹੋ ਜਾਂਦੇ ਆ। ਪਰ ਜਦੋਂ ਆਉਂਦਾ ਨਹੀਂ ਕੋਈ ਉਦੋਂ ਫਿਰ ਆ ਜਿਹੜਾ ਵਾਪਰਿਆ ਬਹੁਤ ਮੰਦਭਾਗਾ, ਮੰਦਭਾਗਾ, ਮਤਲਬ ਮਤਲਬ ਕੋਈ ਦੱਸਿਆ ਨਹੀਂ ਜਾਂਦਾ।
ਨਾਲ ਵੀ ਉਹਨਾਂ ਨੇ ਛੇੜਛਾੜ ਕੀਤੀ, ਉਹਦੇ ਉੱਪਰ ਕੋਈ ਲੋਹੇ ਦੀ ਚੀਜ਼ ਸਿੱਟੀ, ਜਿਹਦੇ ਕਾਰਨ ਬਹੁਤ ਵੱਡਾ ਧਮਾਕਾ ਹੋਇਆ ਤੇ ਸਾਰੇ ਪਿੰਡ ਤੋਂ ਲਾਈਟ ਚਲੀ ਗਈ।
ਮਤਲਬ ਰਾਤ ਇਹ ਇੱਕ ਡੇਢ ਘੰਟਾ ਚੱਲੀ ਗਿਆ?
ਹਾਂਜੀ।
ਆ ਪੰਚਾਇਤ ਮੈਂਬਰਾਂ ਦੇ ਘਰਾਂ ਜੀ ਵੀ ਕੱਟ ਕਰੀ ਗਏ ਜੀ।
ਖੜ ਜਾ ਇੱਧਰ ਹੀ।
ਮੈਂਬਰ ਪੰਚਾਇਤ ਉਹਦਾ ਨਾਂ ਲਿਖਾ ਆਪੇ ਲਿਖੇ ਦਾ ਪਾ ਦੇ।
ਜਵਾਕ ਲਕੋ ਲਏ।
ਇਹ ਮੁੰਡੇ ਦੀ।
ਕੱਲ ਇਤਲਾਹ ਮਿਲੀ ਸੀ ਕਿ ਇੱਥੇ ਕੋਈ ਲੜਾਈ ਹੋਈ ਹੈ। ਉਹਦੇ 'ਚ ਐਸਐਚਓ ਸਾਹਿਬ ਮੌਕੇ ਤੇ ਆਏ ਸੀਗੇ, ਤਾਂ ਉਹਨਾਂ ਦੇ ਜਿਹੜੇ ਅ, ਸੱਟਾਂ ਲੱਗੀਆਂ ਸੀ, ਉਹਨਾਂ ਨੇ ਐਸਐਚਓ ਸਾਹਿਬ ਨੇ ਗੱਡੀ ਭੇਜ ਕੇ ਦਾਖਲ ਵੀ ਕਰਾਇਆ। ਤਾਂ ਉਹਨਾਂ ਵਿੱਚੋਂ ਸਿਕੰਦਰ ਸਿੰਘ ਪੁੱਤਰ ਮੇਜਰ ਸਿੰਘ, ਉਹਨਾਂ ਦੀ ਡੈਥ ਹੋ ਗਈ ਹੈ ਸੱਟਾਂ ਕਾਰਨ, ਤੇ ਤਿੰਨ ਚਾਰ ਚਾਰ ਬੰਦਿਆਂ ਦੇ ਹੋਰ ਦੇ ਸੱਟਾਂ ਵੱਜੀਆਂ ਨੇ। ਉਹਦੇ ਚੋਂ ਇੱਕ ਅਰਸ਼ਦੀਪ ਹੈਗਾ, ਇਹਦਾ ਭਰਾ ਹੈਗਾ, ਤੇ ਉਹ ਇਹਨਾਂ ਦੇ ਚਾਚੇ ਹੈਗੇ ਨੇ ਜਿਨ੍ਹਾਂ ਦੇ ਸੱਟਾਂ ਵੱਜੀਆਂ ਨੇ। ਇਹਨਾਂ ਦੀ ਸਿਕੰਦਰ ਨਾਲ, ਇਹ ਜਿਹੜਾ ਥਾਣਾ ਸਿੰਘ ਦਾ ਮੁੰਡਾ ਹੈ, ਉਹਦੇ ਨਾਲ ਕੋਈ ਪਰਸਨਲ ਇਸ਼ੂ ਸੀਗਾ, ਉਹਦੇ ਕਰਕੇ ਹੀ ਗੱਲ ਵੱਧਦੇ ਵੱਧਦੇ ਮਤਲਬ ਗੱਲ ਇਸ ਨੌਬਤ ਤੱਕ ਪਹੁੰਚ ਗਈ। ਬੰਦੇ ਸਾਰੇ ਆਇਡੈਂਟੀਫਾਈਡ ਨੇ, ਮੈਂ ਹਜੇ ਨਾਂ ਨਹੀਂ ਲੈ ਸਕਦਾ ਕਿਉਂਕਿ ਐਫ ਆਈ ਆਰ ਹਜੇ ਦਰਜ ਕਰਨੀ ਹੈ। ਅਸੀਂ ਉਹਨਾਂ ਦੇ ਖਿਲਾਫ ਜੋ ਬਣਦੀ ਹੈ ਕਾਰਵਾਈ ਕਾਨੂੰਨ ਮੁਤਾਬਕ ਬਿਲਕੁਲ ਕਰਾਂਗੇ। ਅਸੀਂ ਐਫ ਆਈ ਆਰ ਦਰਜ ਕਰਕੇ, ਪੋਸਟਮਾਰਟਮ ਕਰਾ ਕੇ ਡੈੱਡ ਬੋਡੀ ਇਹਨਾਂ ਦੇ ਹਵਾਲੇ ਕਰਾਂਗੇ ਤੇ ਰੇਡਸ ਕਰਾਉਣੀਆਂ ਸ਼ੁਰੂ ਕਰਤੀਆਂ ਨੇ ਅਸੀਂ ਦੋਸ਼ੀਆਂ ਦੇ। ਸਾਰਿਆਂ ਦੇ ਤਕਰੀਬਨ ਤਾਲੇ ਲੱਗੇ ਨੇ, ਜਿਨ੍ਹਾਂ ਦੇ ਘਰੇ ਜੋ ਵੀ ਮਿਲਿਆ ਸੀ, ਉਹ ਉਹਦੇ ਖਿਲਾਫ ਜੋ ਬਣਦੀ ਹੈ ਕਾਰਵਾਈ ਅਸੀਂ ਅਮਲ ਚ ਲਿਆਵਾਂਗੇ। ਬਾਕੀ ਇਹਨਾਂ ਤੋਂ ਅਸੀਂ ਰਿਸ਼ਤੇਦਾਰੀਆਂ ਵੀ ਪਤਾ ਕਰਾਂਗੇ ਤੇ ਰੇਡਸ ਪ੍ਰੋਪਰ ਹੋਣਗੀਆਂ, ਸਾਰਿਆਂ ਨੂੰ ਕਾਬੂ ਕਰਕੇ ਸਾਰਿਆਂ ਨੂੰ ਜੋ ਵੀ ਹੈ। ਇਹਦੇ 'ਚ ਇੱਕ ਗੱਲ ਹੋਰ ਹੈ ਕਿ ਇਹਨਾਂ ਨੇ ਜਿਹੜੇ ਅੱਠ ਬੰਦੇ ਤਾਂ ਇੱਥੋਂ ਦੇ ਲੋਕਲ ਨੇ, ਮੈਂ ਨਾਂ ਨਹੀਂ ਦੱਸਾਂਗਾ ਉਹਨਾਂ ਦੇ।
ਠੀਕ ਹੈ।
ਅੱਠ ਬੰਦੇ ਲ- ਇਸੇ ਪਿੰਡ ਦੇ ਹੈਗੇ ਨੇ ਤੇ ਤਿੰਨ ਬੰਦੇ ਜਿਹੜੇ ਹਜੇ ਤੱਕ ਨਾਮਜ਼ਦ ਕਰਾਏ ਨੇ ਇਹਨਾਂ ਨੇ, ਉਹ ਚੀਦੇ ਪਿੰਡ ਦੇ ਹੈਗੇ ਨੇ। ਬਾਕੀ ਚੀਦੇ ਪਿੰਡ ਦੇ ਹੋਰ ਵੀ ਬੰਦੇ ਹੈਗੇ ਨੇ ਜਿਨ੍ਹਾਂ ਨੇ ਬਾਅਦ ਚ ਆ ਕੇ ਵੀ ਬ- ਬਦਮਾਸ਼ੀ ਕੀਤੀ ਹੈ ਇੱਥੇ ਕਈਆਂ ਦੇ ਲੋਕਾਂ ਦੇ ਗੇਟ, ਉਹਨਾਂ ਦੇ ਖਿਲਾਫ ਵੀ ਜੋ ਬਣਦੀ ਹੈ ਕਾਰਵਾਈ ਅਸੀਂ ਅਮਲ ਚ ਲਿਆਵਾਂਗੇ।
ਕਿੰਨੇ ਵਜੇ ਦੀ ਘਟਨਾ ਹੈ ਜੀ ਇਹ, ਕਿੰਨੇ ਵਜੇ?
ਇਹ ਤਕਰੀਬਨ ਸਾਢੇ ਕੁ ਅੱਠ ਵਜੇ ਸ਼ਾਮ ਨੂੰ।
ਇਹ ਇੱਥੇ ਅ, ਕੁਝ ਲੋਕ ਕਹਿ ਰਹੇ ਸੀ, ਕਹਿੰਦੇ ਪੁਲਿਸ ਕਾਫੀ ਲੇਟ ਆਈ ਹੈ ਜੀ ਘਟਨਾ ਤੋਂ, ਦੋ ਘੰਟੇ ਦੇ ਕਰੀਬ ਕਹਿੰਦੇ ਆਈ ਹੈ ਬਾਅਦ 'ਚ।
ਮੈਨੂੰ ਇਹ ਜਿਹਾ ਤਾਂ ਕੁਝ ਨਹੀਂ ਹੈਗਾ। ਜ- ਮੈਨੂੰ ਐਮਐਲਏ ਸਾਹਿਬ ਦਾ ਫੋਨ ਆਇਆ, ਮੈਂ ਨਾਲ ਦੀ ਨਾਲ, ਐਸਐਚਓ ਆਪ ਆਇਆ ਹੈਗਾ, ਐਸਐਚਓ ਇੱਥੇ ਮਲਕੇ ਹੀ ਸੀਗਾ, ਉੱਥੋਂ ਸਿੱਧਾ ਚੱਲ ਕੇ ਆਇਆ। ਇਹ ਜੀ ਮੇਰੇ ਖਿਆਲ 'ਚ ਇਹ ਜੀ ਕੋਈ ਗੱਲ ਨਹੀਂ।
ਮਤਲਬ ਸੱਤ ਅ, ਉਹ ਕਹਿੰਦੇ ਵੀ ਇੱਥੇ ਘੰਟਾ ਡੇਢ ਘੰਟਾ ਇਹ ਪ੍ਰੋਗਰਾਮ ਚੱਲੇਗਾ, ਘਰਾਂ ਦੇ ਗੇਟ ਭੰਨੇ, ਕੀ ਇਹ ਇਹ ਜਿਹੀ ਗੱਲ ਹੈ?
ਇਹ ਬਾਅਦ ਦੀ ਗੱਲ ਹੈ। ਇੱਕ ਤਾਂ ਪਹਿਲਾਂ ਲੜਾਈ ਹੋਈ ਹੈ ਜਿਹਦੇ 'ਚ ਬੰਦੇ ਦੇ ਸੱਟ ਲੱਗ ਗਈ ਤੇ ਉਹ ਮਰ ਗਿਆ। ਉਸ ਤੋਂ ਬਾਅਦ ਕੁਝ ਬੰਦੇ ਬਾਅਦ 'ਚ ਆਏ ਨੇ, ਉਹ ਬੰਦੇ ਹਜੇ ਆਇਡੈਂਟੀਫਾਈਡ ਨਹੀਂ ਹੈਗੇ। ਇਹਨਾਂ ਨੂੰ ਇਹ ਕਹਿ ਰਹੇ ਨੇ ਕਿ ਚੀਦੇ ਦੇ ਬੰਦੇ ਨੇ, ਉਹ ਅਸੀਂ ਵੈਰੀਫਾਈ ਕਰਕੇ ਜੋ ਵੀ ਬੰਦੇ ਆਉਣਗੇ, ਕਿਉਂਕਿ ਇਹ ਫੜੇ ਜਾਣਗੇ, ਪਤਾ ਲੱਗ ਹੀ ਜਾਏਗਾ ਕਿਹਨੇ ਕਿਹਨੂੰ ਬੁਲਾਇਆ ਹੈਗਾ, ਉਹ ਕਲੀਅਰ ਹੋ ਜਾਏਗਾ।
ਜਿਹੜੀ ਪਹਿਲੀ ਘਟਨਾ ਹੈ ਉਹ ਉਹ- ਉਦੋਂ ਪੁਲਿਸ ਆ ਗਈ ਸੀ ਜਾਂ ਦੂਜੀ ਘਟਨਾ?
ਉਹ ਤੋਂ ਬਾਅਦ ਆ ਗਈ ਸੀ। ਉਹ ਤੋਂ ਉਹ ਤੋਂ ਮੇਰੇ ਖਿਆਲ ਦੂਜੀ ਵੀ ਹੋ ਚੁੱਕੀ ਸੀ। ਉਹ ਤੋਂ ਦੂਜੀ ਦਾ ਕਿੰਨਾ ਕੁ ਫਰਕ ਸੀਗਾ ਜੀ?
ਘੰਟੇ ਦਾ ਫਰਕ ਸੀਗਾ ਜੀ।
ਘੰਟੇ ਕੁ ਦਾ ਫਰਕ ਸੀਗਾ ਜੀ, ਉਸ ਤੋਂ ਬਾਅਦ ਆਈ।
ਸਾਢੇ ਅੱਠ ਤੋਂ ਸਾਢੇ ਨੌ ਦੇ
ਮਤਲਬ ਘੰਟਾ ਡੇਢ ਘੰਟਾ ਲੇਟ ਆਈ ਹੈ ਪੁਲਿਸ ਪਹਿਲੀ ਘਟਨਾ
ਜੀ, ਜਦੋਂ ਇਨਫੋਰਮੇਸ਼ਨ ਮਿਲੀ ਅਸੀਂ ਤਾਂ ਉਦੋਂ ਹੀ ਆਵਾਂਗੇ। ਉਹ ਮਤਲਬ ਇਨਫੋਰਮੇਸ਼ਨ ਮਿਲਣ ਤੋਂ ਬਾਅਦ ਮੇਰੇ ਖਿਆਲ ਪੰਦਰਾਂ ਮਿੰਟ ਚ ਐਸਐਚਓ ਇੱਥੇ ਪਹੁੰਚ ਗਿਆ ਸੀ।
ਠੀਕ ਹੈ ਜੀ।
ਜਿਹੜੀ ਡੈਥ ਹੈ ਸਰ, ਇੱਥੇ ਹੀ ਹੋ ਜਾਂਦੀ ਬੰਦੇ ਦੀ?
ਜੋ ਹਸਪੀਟਲ ਵਾਲਿਆਂ ਨੇ ਦੱਸਿਆ ਹੈ, ਉਹ ਉੱਥੇ ਬ੍ਰੌਡ ਡੈਡ ਸੀਗੇ ਜੀ ਉਹ। ਇੱਥੇ ਮੈਨੂੰ ਇਹ ਨਹੀਂ ਪਤਾ ਕਿੱਥੇ ਹੋਈ ਡੈਥ, ਰਸਤੇ 'ਚ ਹੋਈ ਜਾਂ ਇੱਥੇ ਹੀ ਹੋ ਗਈ ਸੀ, ਪਰ ਹਸਪੀਟਲ ਜਦੋਂ ਐਡਮਿਟ ਕਰਾਇਆ, ਡਾਕਟਰਸ ਵੱਲੋਂ ਬ੍ਰੌਡ ਡੈਡ ਲਿਖਿਆ ਗਿਆ।
ਮਤਲਬ ਇਹ ਪਰਸਨਲ ਇਸ਼ੂ ਹੈ, ਕੋਈ ਵੋਟਾਂ ਨਾਲ ਰਿਲੇਟਡ ਤਾਂ ਨਹੀਂ?
ਬਿਲਕੁਲ ਵੋਟਾਂ ਨਾਲ ਕੋਈ ਸੰਬੰਧ ਨਹੀਂ ਹੈਗਾ। ਇਹਨਾਂ ਦੇ ਪਰਿਵਾਰਾਂ ਦੀ ਆਪਸ 'ਚ ਕੋਈ ਰੰਜਿਸ਼ ਸੀਗੀ, ਬੱਚਿਆਂ ਦੀ ਰੰਜਿਸ਼ ਸੀਗੀ, ਉਹ ਵਾਧੀ ਵਾਧੀ ਇਸ ਲੈਵਲ ਤੱਕ ਆ ਗਈ। ਇਸ 'ਚ ਕੋਈ ਵੀ ਬੰਦਾ ਪਿੰਡ 'ਚ, ਮੈਂ ਸਭ ਤੋਂ ਪਹਿਲਾਂ ਇਹੀ ਵੈਰੀਫਾਈ ਕੀਤਾ ਵੀ ਇਲੈਕਸ਼ਨ ਵਾਲੇ ਦਾ ਕੋਈ ਸੰਬੰਧ ਨਹੀਂ ਹੈ, ਕਿਸੇ ਇਲੈਕਸ਼ਨ ਨਾਲ ਕੋਈ ਸੰਬੰਧ ਨਹੀਂ ਹੈ, ਪਰਸਨਲ ਇਸ਼ੂ ਹੈ ਇਹਨਾਂ ਦੇ। ਉਹ ਇਨਸੀਡੈਂਟਲੀ ਕੋਇਨਸੀਡੈਂਸ ਹੋ ਗਿਆ ਵੀ ਇਹ ਇਲੈਕਸ਼ਨ ਤੋਂ ਇੱਕ ਅੱਧੇ ਦਿਨ ਪਹਿਲਾਂ ਇਹ ਲੜਾਈ ਹੋਈ।
ਐਮ।